ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਪੁਰਾਣੇ ਸਾਥੀ ਬੈਠੇ ਨੇ, ਸਾਡੇ ਸੰਘਰਸ਼ ਦੇ ਦਿਨਾਂ ਦੇ ਵੀ ਸਾਥੀ ਹੋ, ਤੇ ਬੜਾ ਕੁਝ ਤੁਹਾਡੇ ਕੈਮਰਿਆਂ ਰਾਹੀਂ ਅਸੀਂ ਕਿਹਾ, ਬੜਾ ਕੁਝ ਤੁਹਾਡੇ ਕੈਮਰਿਆਂ ਨੇ ਵਿਕਾਸ ਦੇ ਕੰਮ ਦਿਖਾਏ ਵੀ, ਗਰੰਟੀਆਂ ਪੂਰੀਆਂ ਹੁੰਦੀਆਂ ਦਿਖਾਈਆਂ ਵੀ, ਮੰਗਾਂ ਵੀ, ਲੋਕਾਂ ਦੇ ਮੰਗ ਪੱਤਰ ਵੀ ਦਿਖਾਏ। ਸੋ ਅੱਜ ਧੂਰੀ ਹਲਕੇ ਦੇ ਇੱਕ ਤਾਂ ਧੂਰੀ ਦੇ ਵਿੱਚ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ, ਤੁਸੀਂ ਪਲੀਜ਼ ਉੱਥੇ ਜਾ ਕੇ ਆਇਓ। ਉਹਦਾ ਪਲੀਜ਼ ਉਹਦਾ ਕੱਲ੍ਹ ਨੂੰ ਵਰਕਿੰਗ ਡੇ ਹੈ, ਉੱਥੇ ਲੋਕਾਂ ਨਾਲ ਗੱਲਬਾਤ ਕਰਿਓ ਕਿ ਇੱਕੋ ਛੱਤ ਥੱਲੇ ਸਾਰਾ ਕੁਝ ਕੰਮ, ਇਕਵੰਜਾ ਕਿਸਮ ਦੇ ਕੰਮ ਉੱਥੇ ਹੋ ਜਾਣਗੇ। ਇੱਕੋ ਰਿਸੈਪਸ਼ਨ ਤੋਂ ਤੁਹਾਨੂੰ ਪਰਚੀ ਮਿਲਣੀ ਹੈ, ਬਸ ਉੱਥੇ ਤੋਂ ਬਹਿ ਜਾਣਾ, ਆਪੇ ਸਾਰਾ ਕੁਝ ਕਰਕੇ ਤੁਹਾਨੂੰ ਦੇਣਗੇ। ਚਾਹੇ ਉਹ ਜਾਤੀ ਪ੍ਰਮਾਣ ਪੱਤਰ ਹੈ, ਚਾਹੇ ਉਹ ਕੋਈ ਪਾਸਪੋਰਟ ਦਾ ਕੰਮ ਹੈ, ਚਾਹੇ ਕੋਈ ਤੁਹਾਡਾ ਕੋਈ ਵਿਧਵਾ ਪੈਨਸ਼ਨ, ਜਾਂ ਅੱਜ ਮੈਂ ਦੋ ਤਿੰਨ ਮਿਲਿਆ ਵੀ ਸੀਗਾ, ਦੋ ਤਿੰਨ ਜਿਹੜੇ ਬੰਦੇ ਉੱਥੇ ਆਏ ਸੀਗੇ। ਬੜਾ ਸ਼ਾਨਦਾਰ ਵੇਟਿੰਗ ਰੂਮ ਵੀ ਹੈ, ਮੀਟਿੰਗ ਰੂਮ ਵੀ ਹੈ, ਜਿੱਥੇ ਪ੍ਰੈਸ ਕਾਨਫਰੰਸ ਹੋ ਸਕਦੀ ਹੈ, ਔਰ ਬਹੁਤ ਅੱਛਾ ਇੱਕ ਮਾਹੌਲ ਉੱਥੇ ਕ੍ਰੀਏਟ ਹੋਊਗਾ। ਉਸ ਤੋਂ ਬਾਅਦ ਘਨੌਰ ਵਿਖੇ ਮੈਂ ਅੱਜ ਆਇਆ। ਪੰਜ ਪਿੰਡਾਂ ਦੀਆਂ ਪੰਚਾਇਤਾਂ ਅਸੀਂ ਅੱਜ ਬੁਲਾਈਆਂ ਸੀ, ਜਿਹਦੇ ਚ ਚਾਂਗਲੀ, ਘਨੌਰ ਖੁਰਦ, ਘਨੌਰ ਕਲਾਂ, ਇਸ ਤੋਂ ਇਲਾਵਾ ਕਾਤਰੋਂ ਤੇ ਘਨੌਰ ਘਨੌਰੀ ਕਲਾਂ। ਤੇ ਬਹੁਤ ਸਾਰੇ ਪੈਸੇ ਪਹਿਲਾਂ ਵੀ ਇਹਨਾਂ ਪਿੰਡਾਂ ਨੂੰ ਆ ਚੁੱਕੇ ਨੇ ਔਰ ਸਰਪੰਚਾਂ ਨੇ ਅੱਜ ਦੱਸਿਆ ਵੀ ਹੈ, ਕੰਮ ਚੱਲ ਰਹੇ ਨੇ। ਹੋਰ ਵੀ ਉਹਨਾਂ ਦੀਆਂ ਮੰਗਾਂ ਸੀ। ਕਿਸੇ ਪਿੰਡ ਨੂੰ ਚਾਲੀ ਲੱਖ ਦਾ ਚੈੱਕ, ਕਿਸੇ ਇੱਕ ਪਿੰਡ ਨੂੰ ਛਪੰਜਾ ਲੱਖ ਇਕਤਾਲੀ ਹਜ਼ਾਰ ਦਾ ਚੈੱਕ ਹੈ, ਇੱਕ ਪਿੰਡ ਨੂੰ ਵੀਹ ਲੱਖ ਦਾ ਹੈ। ਹੁਣ ਉਹ ਸਟੇਟ ਦਾ ਹਿੱਸਾ ਹੈ, ਉਹ ਸੈਂਟਰ ਦੀ ਸਕੀਮ 'ਚ ਤੇਈ ਲੱਖ ਦਾ ਉਹਨਾਂ ਨੂੰ ਸੈਂਟਰ ਵੱਲੋਂ ਆਊਗਾ, ਟੋਟਲ ਤਰਤਾਲੀ ਲੱਖ ਹੈ। ਪਿੰਡਾਂ ਦੇ ਛੱਪੜ ਮੁੱਖ ਮੰਗਾਂ ਜਿਹੜੀਆਂ, ਛੱਪੜ ਤੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਸਟੇਡੀਅਮ, ਇਹ ਤਿੰਨ ਤਾਂ ਜੀ ਮੰਗਾਂ ਹਰ ਪਿੰਡ ਦੀਆਂ ਨੇ ਔਰ ਪੂਰੀਆਂ ਕਰਨੀਆਂ ਨੇ। ਤੇ ਨਾਲ ਨਾਲ ਲਾਇਬ੍ਰੇਰੀ ਦੀ ਮੰਗ ਹੈ, ਕਿਤੇ ਕਿਤੇ ਜਿਹੜਾ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਵਾਸਤੇ ਵੀ ਲੋਕਾਂ ਨੇ ਪੈਸੇ ਮੰਗੇ ਆ। ਸੋ ਜਿ ਮੈਂ ਨਹੀਂ ਦੇਖਦਾ ਕਿ ਜਿਹੜਾ ਸਰਪੰਚ ਕਿਹੜੀ ਪਾਰਟੀ ਦਾ ਜਾਂ ਕਿੱਦੋਂ ਹੈ ਜਾਂ ਪਿੰਡ ਚੋਂ ਕਿੰਨੀਆਂ ਵੋਟਾਂ ਪਈਆਂ ਜੇ ਉਹ, ਮੈਂ ਦੇਖਦਾ ਕਿ ਪ੍ਰੋਜੈਕਟ ਕੀ ਹੈ। ਪ੍ਰੋਜੈਕਟ ਵਧੀਆ ਹੋਵੇ ਤਾਂ ਅਸੀਂ ਜਿਹੜਾ ਖਜ਼ਾਨੇ ਦਾ ਮੂੰਹ ਜਿਹੜਾ ਉਹ ਪਿੰਡਾਂ ਦੇ ਲੋਕਾਂ ਵੱਲ, ਸ਼ਹਿਰਾਂ ਦੇ ਲੋਕਾਂ ਵੱਲ, ਕਸਬਿਆਂ ਦੇ ਲੋਕਾਂ ਵੱਲ ਪਹਿਲਾਂ ਹੀ ਖੋਲ੍ਹਿਆ ਹੋਇਆ। ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਟੇਲ ਸਾਰੀ ਦੱਸ ਦੂੰਗਾ, ਮੈਂ ਕੱਲਾ ਕੱਲਾ ਤੁਹਾਨੂੰ ਲਿਖ ਕੇ ਸਾਰਾ ਪਤਾ ਲੱਗ ਜਾਊਗਾ ਕਿਹੜੇ ਕਿਹੜੇ ਪਿੰਡ ਨੂੰ ਕਿਹੜੇ ਕਿਹੜੇ ਕਿੰਨੇ ਕਿੰਨੇ ਪੈਸੇ ਗਏ ਨੇ। ਇਹ 'ਚ ਘਨੌਰੀ, ਘਨੌਰ ਕਲਾਂ, ਘਨੌਰੀ ਕਲਾਂ, ਘਨੌਰ ਖੁਰਦ, ਕਾਤਰੋਂ, ਚਾਂਗਲੀ, ਇਹਨਾਂ ਦੇ ਸਾਰੇ ਜਿਹੜੇ ਪਿੰਡਾਂ ਦੇ ਪੈਸਿਆਂ ਦੀ ਗੱਲ ਹੈ। ਮੈਂ ਕੋਈ ਜ਼ਿਆਦਾ ਡਿਟੇਲ ਨਹੀਂ ਜਾਣਾ ਚਾਹੁੰਦਾ। ਬਾਕੀ ਅੱਜ ਮੈਂ ਨੰਗਲ ਗਿਆ ਸੀ, ਮੈਂ ਨੰਗਲ ਤੋਂ ਆਇਆ। ਅੱਜ ਇੱਕੀ ਮਈ ਹੈ। ਅੱਜ ਦੇ ਦਿਨ ਤੋਂ ਲੈ ਕੇ ਅਗਲੀ ਇੱਕੀ ਮਈ ਤੱਕ ਪਾਣੀ ਦਾ ਜਿਹੜਾ ਉਹ ਕੋਟਾ ਵੰਡਿਆ ਜਾਂਦਾ ਹੈ। ਸੋ ਅੱਜ ਅਸੀਂ ਪੰਜਾਬ ਵੱਲੋਂ ਜਿਹੜਾ ਹਰਿਆਣੇ ਨੂੰ, ਰਾਜਸਥਾਨ ਨੂੰ ਕੋਟਾ ਨਿਰਧਾਰਤ ਹੈ, ਅੱਜ ਇੱਕ ਵਜੇ ਤੋਂ ਅਸੀਂ ਛੱਡਣਾ ਸ਼ੁਰੂ ਕਰਤਾ। ਇੱਕ ਘੰਟੇ 'ਚ ਸੌ ਕਿਊਸਿਕ ਛੱਡਦੇ, ਅਗਲੇ ਘੰਟੇ ਫਿਰ ਸੌ ਕਿਊਸਿਕ ਹੋਰ, ਤਾਂ ਫਿਰ ਜਿੰਨਾ ਉਹਨਾਂ ਦਾ ਹਿੱਸਾ ਬਣੂਗਾ, ਜਿੰਨਾ ਕੁ ਉਹਨਾਂ ਦੀਆਂ ਨਹਿਰਾਂ, ਇੱਕਦਮ ਨਹੀਂ ਛੱਡਿਆ ਜਾਂਦਾ ਪਾਣੀ, ਤੇ ਜਿੰਨਾ ਕੁ ਨਹਿਰਾਂ ਉਹਨਾਂ ਦੀਆਂ ਝੱਲਦੀਆਂ ਨੇ ਉਸ ਹਿਸਾਬ ਨਾਲ ਫਿਰ ਉਹਨੂੰ ਪਾਣੀ ਮਿਲ ਜੂਗਾ। ਇਹੀ ਗੱਲ ਮੈਂ ਇੱਕ ਤਰੀਕ ਤੋਂ ਕਹਿੰਦਾ ਆ ਰਿਹਾ ਕਿ ਇੱਕੀ ਤਰੀਕ ਨੂੰ ਤੁਹਾਨੂੰ ਵੈਸੇ ਹੀ ਪਾਣੀ ਮਿਲ ਜਾਣਾ ਜਿਹੜਾ ਨਾਰਮਲ ਕੋਟਾ ਤੁਹਾਡਾ ਬਣਦਾ ਨਿਰਧਾਰਤ। ਹਾਲਾਂਕਿ ਉਹ ਵੀ ਬਹੁਤ ਚਿਰ ਪਹਿਲਾਂ ਨਿਰਧਾਰਤ ਹੋਇਆ ਹੋਇਆ, ਜਦੋਂ ਬਹੁਤ ਜ਼ਿਆਦਾ ਪਾਣੀ ਸੀ। ਅਸੀਂ ਮੰਗ ਕਰਦੇ ਹਾਂ ਕਿ ਹੁਣ ਪਾਣੀ ਨੂੰ ਮਾਪ ਕੇ ਹੁਣ ਜਿਹੜਾ ਭਾਖੜਾ 'ਚ ਜਾਂ ਪੌਂਗ 'ਚ ਜਾਂ ਰਣਜੀਤ ਸਾਗਰ ਡੈਮ 'ਚ ਕਿੰਨਾ ਪਾਣੀ ਆ, ਹੁਣ ਦੇ ਮੁਤਾਬਕ ਤੁਸੀਂ ਡਿਸਟ੍ਰੀਬਿਊਸ਼ਨ ਕਰੋ, ਹੁਣ ਦੇ ਮੁਤਾਬਕ ਵੰਡ ਕਰੋ, ਧੱਕਾ ਨਾ ਕਰੋ ਸਾਡੇ ਨਾਲ। ਹਰਿਆਣੇ ਨੇ ਵਾਧੂ ਪਾਣੀ ਮੰਗਿਆ, ਅਸੀਂ ਨਹੀਂ ਦਿੱਤਾ, ਸਾਡੇ ਕੋਲ ਹੈ ਹੀ ਨਹੀਂ, ਕਿਉਂਕਿ ਅਸੀਂ ਵਰਤਣ ਲੱਗ ਗਏ ਪਾਣੀ ਨੂੰ। ਸੱਤ ਸੌ ਕਿਲੋਮੀਟਰ ਪਾਈਪਲਾਈਨ ਪੈ ਚੁੱਕੀ ਹੈ ਪੰਜਾਬ 'ਚ। ਤੁਸੀਂ, ਤੁਹਾਡੇ ਬਹੁਤ ਸਾਰੇ ਦੋਸਤ ਮਿੱਤਰ ਪੂਰੇ ਪੰਜਾਬ 'ਚ ਹੋਣਗੇ, ਕੋਈ ਪਾਈਪ ਫੈਕਟਰੀ ਹੋਵੇ ਪੰਜਾਬ 'ਚ ਜਿਹਦੇ ਕੋਲ ਪਾਈਪ ਪਏ ਹੋਣ, ਸਾਨੂੰ ਪਲੀਜ਼ ਐਡਰੈਸ ਦੇ ਦਿਓ। ਕਿਸੇ ਪਾਈਪ ਫੈਕਟਰੀ ਕੋਲੇ ਪਾਈਪ ਨਹੀਂ ਹੈਗੇ ਜੀ ਇਸ ਵਕਤ, ਆਰਡਰ ਤੇ ਵੇਟਿੰਗ ਲਿਸਟ ਚੱਲ ਰਹੇ ਹਨ। ਸੋ ਪਾਣੀ, ਨਹਿਰੀ ਪਾਣੀ ਨੂੰ ਅਸੀਂ ਵਰਤਣ ਲੱਗ ਗਏ। ਉਹ ਉਹ ਪੁਰਾਣੀਆਂ ਆਦਤਾਂ ਤੇ ਖੜੇ ਰਹੇ ਕਿ ਸਾਨੂੰ ਇਹੀ ਮਿਲ ਜਾਂਦਾ ਹੁੰਦਾ, ਉਹ ਨਹੀਂ ਮਿਲਿਆ ਇਸ ਵਾਰ। ਅਸੀਂ ਪਚਾਨਵੇਂ ਪਰਸੈਂਟ ਦੇ ਨੇੜੇ ਤੇੜੇ ਅਸੀਂ ਯੂਜ਼ ਕਰ ਲਿਆ ਅੱਜ ਤੱਕ ਭਾਖੜਾ ਦਾ ਪਾਣੀ। ਪਹਿਲਾਂ ਕਦੇ ਛਿਹੱਤਰ ਪਚੱਤਰ ਤੋਂ ਵਧਿਆ ਨਹੀਂ ਸੀ ਪੰਜਾਬ। ਤੇ ਕੋਰਟ ਦੇ ਵਿੱਚ ਵੀ ਅਸੀਂ ਲੜ ਰਹੇ ਹਾਂ। ਕੋਰਟ 'ਚ ਅਸੀਂ ਕਿਹਾ ਵੀ ਅਸੀਂ ਤਾਂ ਆਪਣਾ ਹਿੱਸਾ ਵਰਤ ਰਹੇ ਹਾਂ, ਇਹ ਆਪਣਾ ਹਿੱਸਾ ਵਰਤ ਕੇ ਵੀ ਸਾਥੋਂ ਇੱਕ ਲੱਖ ਬਿਆਲੀ ਹਜ਼ਾਰ ਤੋਂ ਵੱਧ ਕਿਊਸਿਕ ਜਿਹੜਾ ਪਾਣੀ ਉਹ ਵੱਧ ਵਰਤ ਚੁੱਕੇ ਨੇ ਆਪਦੇ ਕੋਟੇ ਤੋਂ। ਅਸੀਂ ਹਿਊਮਨਟੇਰੀਅਨ ਗਰਾਊਂਡ ਤੇ, ਮਾਨਵਤਾ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਚਾਰ ਹਜ਼ਾਰ ਮਤਲਬ ਕਿਊਸਿਕ ਜਿਹੜਾ ਪੀਣ ਵਾਸਤੇ ਜੋ ਉਹਨਾਂ ਨੂੰ ਮੰਗਿਆ ਸੀ ਅਸੀਂ ਦੇ ਰਹੇ ਸੀ। ਪਰ ਜੇ ਬੀਬੀਐਮਬੀ ਦਾ ਜਿਹੜਾ ਐਗਰੀਮੈਂਟ ਦੇਖੀਏ, ਉਹ 'ਚ ਕੋਈ ਮਾਨਵਤਾ ਦੀ ਕਲੌਜ਼ ਨਹੀਂ ਹੈਗੀ ਕਿ ਜੇ ਮਾਨਵਤਾ ਦੇ ਆਧਾਰ ਤੇ ਦਿਓ। ਪਰ ਕੋਈ ਨਹੀਂ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਤਾਂ ਦੁਸ਼ਮਣਾਂ ਨੂੰ ਵੀ ਲੜਾਈ 'ਚ ਪਾਣੀ ਪਿਆਉਂਦੇ ਰਹੇ ਹਾਂ। ਸੋ ਸਾਡਾ ਦੁਸ਼ਮਣ ਥੋੜੀ ਹਰਿਆਣਾ, ਸਾਡੇ ਤਾਂ ਦੇਸ਼ ਵਾਸੀ ਹੋਏ ਹਾਂ। ਪਰ ਇਹ ਰਾਜਨੀਤੀ ਜਿਸ ਤਰੀਕੇ ਨਾਲ ਕਰ ਰਹੇ ਸੀ, ਜਿਸ ਧੱਕੇ ਨਾਲ ਉਹ ਬਾਂਹ ਮਰੋੜ ਕੇ ਸਾਥੋਂ ਪਾਣੀ ਮੰਗ ਰਹੇ ਸੀ, ਉਹ ਤਰੀਕਾ ਚੱਲਣਾ ਨਹੀਂ। ਅੱਜ ਵੀ ਮੈਂ ਇਹੀ ਕਹਿ ਕੇ ਆਇਆ, ਤੁਹਾਡੇ ਸਾਹਮਣੇ ਵੀ ਇਹੀ ਕਹਿਣਾ ਕਿ ਹਰਿਆਣੇ ਨੂੰ ਹੁਣ ਆਪਣਾ ਪਾਣੀ ਇੱਕ ਸਾਲ ਵਾਸਤੇ ਸੰਜਮ ਨਾਲ ਵਰਤਣਾ ਚਾਹੀਦਾ। ਅਗਲੀ ਵਾਰ ਵੀ ਨਾ ਉਮੀਦ ਕਰਿਓ ਸਾਡੇ ਤੋਂ ਕਿ ਤੁਸੀਂ ਮਾਰਚ 'ਚ ਆਪਣਾ ਖਤਮ ਕਰਕੇ ਅਪ੍ਰੈਲ ਮਈ 'ਚ ਕਹਿ ਦੋ ਸਾਨੂੰ ਵਾਧੂ ਦਿਓ। ਨਹੀਂ ਹੈਗਾ ਸਾਡੇ ਕੋਲੇ ਵਾਧੂ ਪਾਣੀ। ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ। ਪਹਿਲਾਂ ਤਾਂ ਚੱਲ ਜਾਂਦੀਆਂ ਸੀ ਲਾਪਰਵਾਹੀਆਂ, ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਲੈ ਰਹੇ ਹਾਂ। ਸੋ ਇਸ ਕਰਕੇ ਅੱਜ ਇੱਕੀ ਮਈ ਹੈ, ਅਸੀਂ ਪਾਣੀ ਦੀ ਆਪ ਨੱਕੇ ਤੇ ਜਾ ਜਾ ਕੇ ਰਾਖੀ ਕੀਤੀ ਹੈ ਔਰ ਪੰਜਾਬ ਦੇ ਪਾਣੀ ਵਾਸਤੇ ਇੱਕ ਇੱਕ ਬੂੰਦ ਵਾਸਤੇ ਲੜਾਈ ਲੜਦੇ ਰਹਾਂਗੇ।
ਮਾਨ ਸਾਹਿਬ, ਰਿਪੇਰੀਅਨ ਲਾਅ ਦੇ ਅੰਡਰ ਲੱਗਦਾ ਵੀ ਬੀਬੀਐਮਬੀ ਨੂੰ ਲਿਆਂਦਾ ਜਾ ਸਕਦਾ, ਕਿਉਂਕਿ ਸਾਊਥ ਦੇ ਵਿੱਚ ਵੀ ਉਹਨੂੰ ਲਾਗੂ ਕੀਤਾ ਜਾਂਦਾ ਹੈ, ਪਰ ਬੀਬੀਐਮਬੀ ਤੇ ਨਹੀਂ ਲਾਗੂ ਹੁੰਦਾ, ਕਿਉਂਕਿ ਰਿਪੇਰੀਅਨ ਲਾਅ ਦੇ ਅੰਡਰ ਵੀ ਜਿਹੜੇ ਸੂਬੇ ਹੜ੍ਹਾਂ ਦੀ ਮਾਰ ਝੱਲਦੇ ਨੇ, ਪਾਣੀਆਂ ਦੇ ਹੱਕ।
ਪਹਿਲਾ ਹੱਕ ਤਾਂ ਪੰਜਾਬ ਦਾ ਨਾ। ਈਵਨ ਹਰਿਆਣਾ ਤੇ ਰਾਜਸਥਾਨ ਕੋਰਪੇਰੀਅਨ ਵੀ ਕਿਵੇਂ ਬਣਾ ਲਏ ਇਹਨਾਂ ਨੇ, ਜਦ ਕਿ ਉਹ ਕਿਸੇ ਵੀ ਦਰਿਆ ਨਾਲ ਉਹਨਾਂ ਦਾ ਇੱਕ ਇੰਚ ਵੀ ਜ਼ਮੀਨ ਨਹੀਂ ਲੱਗਦੀ, ਨਾ ਸਤਲੁਜ ਨਾਲ, ਨਾ ਰਾਵੀ ਨਾਲ, ਨਾ ਬਿਆਸ ਨਾਲ। ਹਿੱਸਾ ਉਹ ਰਾਵੀ ਚੋਂ ਵੀ ਮੰਗਦੇ ਆ, ਹਿੱਸਾ ਉਹ ਬਿਆਸ ਚੋਂ ਵੀ ਮੰਗਦੇ ਆ। ਜੋ ਪਹਿਲਾਂ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ, ਉਦੋਂ ਜੋ ਬਣਦਾ ਸੀ ਉਹ ਤਾਂ ਫਿਰ ਉਹ ਤਾਂ ਜਮਨਾ 'ਚ ਵੀ ਬਣਦਾ ਸੀ ਪੰਜਾਬ ਦਾ। ਜਦੋਂ ਜਿਹੜਾ ਮਹਾ ਪੰਜਾਬ ਕਹਿ ਲਓ, ਜਦੋਂ ਉਦੋਂ ਪੰਜਾਬ ਸੀ ਤਾਂ ਪੰਜਾਬ ਦਾ ਹਿੱਸਾ ਜਿਹੜਾ ਸੀ ਯਮੁਨਾ ਦੇ ਪਾਣੀ ਸੀ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣਾ ਯਮੁਨਾ ਨਾਲ ਤੋਂ ਪਾਣੀ ਲੈਂਦਾ ਹਜੇ ਵੀ, ਪਰ ਪੰਜਾਬ ਦਾ ਕੱਢਤਾ, ਸਗੋਂ ਪੰਜਾਬ ਤੋਂ ਮੰਗਣ ਲੱਗ ਗਏ। ਤੇ ਜਦੋਂ ਹੈ ਹੀ ਇਕੱਠੇ ਸੀ ਦੋ ਭਾਈ, ਜੇ ਕੋਈ ਸਾਂਝੀ ਚੀਜ਼ ਹੈ ਦੋ ਦੋ ਹਿੱਸਿਆਂ 'ਚ ਵੰਡੀ ਜਾਊਗੀ, ਤੇ ਉਹ ਤਾਂ ਉਹਨਾਂ ਨੇ ਰੱਖ ਲਿਆ ਯਮੁਨਾ ਵਾਲਾ ਤਾਂ, ਪਰ ਨਾਲ ਦੀ ਨਾਲ ਸਾਨੂੰ ਐਸ ਵਾਈ ਐਲ ਮੰਗਣ ਲੱਗ ਗਏ, ਨਾਲ ਦੀ ਹੁਣ ਭਾਖੜਾ ਤੋਂ ਕਹਿੰਦੇ ਵੱਧ ਪਾਣੀ ਦਿਓ, ਔਰ ਧੱਕਾ ਕਰਨ ਲੱਗ ਗਏ। ਸਵੇਰੇ ਛੇ ਵਜੇ ਚੇਅਰਮੈਨ ਉੱਠ ਕੇ ਆ ਜਾਂਦਾ ਸੀ, ਮੈਂ ਗੇਟ ਖੋਲੂੰਗਾ। ਐਂ ਕਿਵੇਂ ਐਂ ਗੇਟ ਖੋਲਦੇ, ਬੱਚਿਆਂ ਦੀ ਗੱਲ ਹੈ। ਸੋ ਇਸ ਕਰਕੇ ਪਾਣੀ ਵਾਸਤੇ ਜੋ, ਕਿਉਂਕਿ ਸਾਡੀ ਲਾਈਫ ਲਾਈਨ ਹੈ ਪੰਜਾਬ ਦੀ, ਜਾਂ ਤਾਂ ਹੋਵੇ ਨਾ ਅਸੀਂ ਪਾਣੀ ਕਿਤੇ ਇੱਧਰ ਉੱਧਰ ਗਲਤ ਇਸਤੇਮਾਲ ਕਰ ਰਹੇ। ਸਾਡੇ ਕੋਲੇ ਆਪਦੇ ਪਾਈਪ ਪਾ ਰਹੇ ਹਾਂ, ਕੱਸੀਆਂ ਚਲਾ ਰਹੇ ਹਾਂ, ਰਜਵਾਹੇ ਪੁਰਾਣੇ ਬੰਦ ਪਏ ਸੂਏ ਸਾਰੇ ਚਲਾ ਰਹੇ ਹਾਂ। ਨਹਿਰੀ ਪਾਣੀ ਅਸੀਂ ਵਰਤੇ, ਥੱਲੇ ਵਾਲਾ ਪਾਣੀ ਸਾਡਾ ਵਰਤਣ ਤਾਂ ਕੀ ਮਤਲਬ ਫੁੱਟਾਂ 'ਚ ਵੀ ਛੇ ਸੌ ਫੁੱਟ ਤੇ ਜਾ ਜਾ ਵੜਿਆ ਜੀ। ਸੋ ਇਸ ਕਰਕੇ ਸਾਡੇ ਕੋਲੇ ਫਾਲਤੂ ਪਾਣੀ ਹੈ ਨਹੀਂ। ਹਾਂ, ਜਿਹੜਾ ਇਹਨਾਂ ਦਾ ਹਿੱਸਾ ਬਣਦਾ ਉਹ ਦੇ ਜਾਵਾਂਗੇ।
ਕੇਂਦਰ ਸਰਕਾਰ ਸਰਕਾਰ ਨੇ ਪੈਸੇ ਘਟਾ ਤੇ ਜੀ ਜਿਹੜਾ ਕਰਜ਼ਾ ਦਿੰਦੀ ਸੀ, ਕੇਂਦਰ ਸਰਕਾਰ ਵੱਲੋਂ ਜਿਹੜਾ ਕਰਜ਼ਾ ਦਿੰਦੀ ਸੀ ਪੰਜਾਬ ਸਰਕਾਰ ਨੂੰ, ਉਹਦੀ ਰੇਸ਼- ਅਹ ਰਾਸ਼ੀ ਘਟਾ ਦਿੱਤੀ।
ਮਾਨ ਸਾਹਿਬ, ਕੇਂਦਰ ਸਰਕਾਰ ਨੇ
ਉਹ ਤਾਂ ਉਹ ਤਾਂ ਮੌਕਾ ਹੀ ਦੇਖਦੇ ਨੇ ਜੀ, ਪੰਜਾਬ ਨੂੰ ਕਿਹੜੇ ਪਾਸੇ ਮਾਰ ਮਾਰੀਏ। ਜੰਗ ਹੈ ਉਹ ਸਾਡੇ ਗਲ ਪੈਂਦੀ ਹੈ, ਠੀਕ ਹੈ ਜੀ। ਸਾਰੀ ਸਾਰੀ ਜਿਹੜੀ ਜੰਗ ਲੜੀ ਗਈ, ਕਿੱਥੇ ਲੜੀ ਗਈ ਹੈ? ਫਾਜ਼ਿਲਕਾ ਤੋਂ ਪਠਾਨਕੋਟ ਤੱਕ ਜਿੰਨੇ ਡਰੋਨ ਆਏ, ਜਿੰਨੀਆਂ ਮਿਜ਼ਾਈਲਾਂ ਆਈਆਂ ਸਾਡੇ ਕੋਲੇ, ਠੀਕ ਹੈ ਜੀ। ਪਾਣੀ ਵਾਲੀ ਜੰਗ ਹੈ ਉਹ ਸਾਨੂੰ ਲਾ ਰੱਖੀ ਹੈ। ਮੈਨੂੰ ਸਮਝ ਨਹੀਂ ਆਉਂਦੀ ਸੀ ਪੁਲਿਸ ਨੂੰ ਮੈਂ ਬਾਰਡਰ ਤੇ ਲਾਵਾਂ ਜਾਂ ਡੈਮਾਂ ਤੇ ਲਾਵਾਂ। ਹਾਂਜੀ, ਇੱਧਰ ਕਿਸਾਨਾਂ ਵਾਲਾ ਜਿਹੜਾ ਉਹਦੇ 'ਚ ਇਹਨਾਂ ਨੇ ਬਾਰਡਰ ਬੰਦ ਕਰ ਕਰੀ ਰੱਖੇ, ਠੀਕ ਹੈ ਨਾ। ਸੋ ਭ੍ਰਿਸ਼ਟਾਚਾਰ ਵਿਰੁੱਧ ਤੇ ਨਸ਼ਿਆਂ ਵਿਰੁੱਧ ਜੰਗ ਹੈ ਉਹ ਅਸੀਂ ਲੜ ਰਹੇ ਹਾਂ। ਹੁਣ ਮਤਲਬ ਕਿ ਕਿਸੇ ਪਾਸੇ ਤੋਂ ਸਾਨੂੰ ਠੰਡੀ ਹਵਾ ਦਾ ਬੁੱਲਾ ਆਉਣ ਦੋ। ਆਰਡੀਐਫ ਦਾ ਸਾਡਾ ਪੈਸਾ ਰੋਕੀ ਬੈਠੇ ਆ, ਚੌਲ ਵੀ ਚਾਹੀਦੇ ਸਾਥੋਂ ਪੀਡੀਐਫ ਵਾਸਤੇ, ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ, ਜਿਹੜਾ ਪੀਡੀਐਸ ਵਾਸਤੇ ਚੌਲ ਚਾਹੀਦੇ ਆ, ਕਣਕ ਵੀ ਚਾਹੀਦੀ ਹੈ, ਸਰੋਂ ਚਾਹੀਦੀ ਹੈ, ਦਾਲਾਂ ਚਾਹੀਦੀਆਂ, ਬਾਜਰਾ ਚਾਹੀਦਾ, ਮੱਕੀ ਚਾਹੀਦੀ ਹੈ, ਪਰ ਪਾਣੀ ਨਾ, ਪਾਣੀ ਪਾਣੀ ਨਹੀਂ ਦੇਣਾ। ਫਿਰ ਗਮਲਿਆਂ ਚ ਉਗਾਈਏ ਦੱਸੋ ਕਣਕਾਂ ਕਿੱਥੇ? ਅਸੀਂ ਅਸੀਂ ਅੱਜ ਵੀ ਚਾਲੀ ਪਰਸੈਂਟ ਫੂਡ ਬਾਲ ਦਾ ਦਿੰਦੇ ਆ ਜੀ, ਫੂਡ ਬਾਲ ਦਾ ਚਾਲੀ ਪਰਸੈਂਟ ਪੰਜਾਬ ਹਿੱਸਾ ਪਾਉਂਦਾ। ਸਾਨੂੰ ਪਾਣੀ ਸਪੈਸ਼ਲ ਪੈਕੇਜ ਤਾਂ ਕੀ ਦੇਣਾ ਸੀ, ਸਾਡੇ ਤਾਂ ਸਗੋਂ ਜਿਹੜੇ ਹੈਗੇ ਸੀ ਉਹ ਵੀ ਘਟਾਈ ਜਾਂਦੇ ਆ।
ਸਰ, ਫਰੀਦਕੋਟ ਦਾ ਮੁੰਡਾ ਸ਼ਹੀਦ ਹੋਇਆ, ਉਹ ਪਰਿਵਾਰ ਕਰ ਰਿਹਾ ਕਿ ਉਹਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ। ਪਹਿਲਾਂ ਵੀ ਤੁਸੀਂ
ਇਹ ਕੋਈ ਆਰਮੀ ਨਾਲ ਸੰਬੰਧਿਤ ਹੈ ਜੀ। ਆਰਮੀ ਕਹਿੰਦੀ ਵੀ ਕੋਰਟ ਮਾਰਸ਼ਲ ਵਗੈਰਾ ਕੋਈ ਚੱਲ ਰਿਹਾ, ਆਰਮੀ ਦਾ ਕੋਈ ਫੈਸਲਾ ਨਹੀਂ ਹੈ। ਆਰਮੀ ਨਾਲ ਅਸੀਂ ਗੱਲ ਕੀਤੀ ਹੈ ਵੀ ਸਾਨੂੰ ਦੱਸੋ ਜੀ ਕਿ ਹੈਗਾ ਕੇਸ ਹੈ। ਅਸੀਂ ਸ਼ਹੀਦਾਂ ਦਾ ਸਨਮਾਨ ਕਰਨ ਚ ਅਸੀਂ ਤਾਂ ਸਭ ਤੋਂ ਅੱਗੇ ਹਾਂ, ਕਰੋੜ ਰੁਪਈਆ ਅਸੀਂ ਤਾਂ ਅਨਾਉਂਸ ਕੀਤਾ ਹੋਇਆ, ਮੈਂ ਆਪ ਜਾਂਦਾ ਰਿਹਾ ਘਰੇ। ਆਰਮੀ ਵੱਲੋਂ ਜਦੋਂ ਹੀ ਕੋਈ ਫੈਸਲਾ ਆ ਜਾਊਗਾ, ਅਸੀਂ ਉਹਨੂੰ ਪੂਰਾ।
ਸਰ, ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਕਿਸ ਤਰੀਕੇ ਨਾਲ ਦੇਖਦੇ?
ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ। ਹੁਣ ਤਾਂ ਲੋਕ ਲਹਿਰ ਬਣ ਗਈ, ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟਾਂ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ ਐਨਜੀਓਜ਼, ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਵੀ ਨਾਲ ਜੁੜ ਗਈਆਂ, ਪੰਚਾਇਤਾਂ ਮਤੇ ਪਾ ਰਹੀਆਂ ਨੇ ਔਰ ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ। ਤੇ ਨਾਲ ਨਾਲ ਤੁਸੀਂ ਦੇਖਿਆ ਹੋਊਗਾ ਕਿ ਪਚਾਸੀ ਕਿਲੋ ਹੈਰੋਇਨ ਫੜੀ ਸੀ ਚਾਰ ਪੰਜ ਦਿਨ ਪਹਿਲਾਂ ਇੱਥੋਂ ਤਰਨ ਤਾਰਨ, ਪਚਾਸੀ ਕਿਲੋ ਕਿੱਥੇ ਗ੍ਰਾਮਾਂ 'ਚ ਘਰ ਬਰਬਾਦ ਕਰ ਦਿੰਦੀ ਹੈ, ਗ੍ਰਾਮਾਂ 'ਚ ਕਿਲੋ ਪਚਾਸੀ ਕਿਲੋ, ਸੱਤ ਕਿਲੋ ਕੱਲ ਫੜੀ, ਹਵਾਲਾ ਮਨੀ ਵੀ ਫੜੀ ਜਾ ਰਹੀ ਹੈ। ਸੋ ਬਹੁਤ ਠੱਲ ਪੈ ਗਈ, ਲੋਕ ਵੀ ਕਹਿ ਰਹੇ ਨੇ ਕਿ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ ਔਰ ਬਹੁਤ ਸਾਰੇ ਬੱਚੇ ਜਿਹੜੇ ਨੇ ਜਿਹੜੇ ਇਸ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਅਸੀਂ ਉਹਨਾਂ ਨੂੰ ਮਰੀਜ਼ ਸਮਝਦੇ ਹਾਂ, ਉਹਨਾਂ ਨੂੰ ਅਸੀਂ ਕੋਈ ਤਸਕਰ ਨਹੀਂ ਸਮਝਦੇ, ਉਹਨਾਂ ਨੂੰ ਰੀਹੈਬ ਸੈਂਟਰਾਂ 'ਚ, ਆਊਟ ਸੈਂਟਰਾਂ 'ਚ ਇਲਾਜ ਕਰਾਵਾਂਗੇ।
ਮਾਨ ਸਾਹਿਬ, ਝੋਨੇ ਦੀ ਲਵਾਈ ਸ਼ੁਰੂ ਹੋ ਗਈ ਜੀ, ਬਿਜਲੀ ਦੀ ਪੂਰਤੀ ਕਿਵੇਂ ਹੋਗੀ ਘਰਾਂ ਦੀ ਤੇ ਖੇਤਾਂ ਦੀ ਬਿਜਲੀ?
ਜਿੱਦੇ ਜਿੱਦੇ ਕੱਟ ਲੱਗ ਗਿਆ ਉਹਦੇ ਗੱਲ ਕਰਿਓ ਨਾ, ਸਵਾਲ ਪਹਿਲੀ ਕਿਉਂ ਕਹੀ ਜਾਂਦੇ?
ਨਹੀਂ ਸਰ,
ਕਿਵੇਂ ਹੋਊਗੀ, ਕਿਵੇਂ ਹੋਊਗੀ? ਤਾਰਾਂ ਥਰੂ ਹੋਊਗੀ, ਟਰਾਂਸਫਾਰਮਰ 'ਚ ਆਊਗੀ ਪਹਿਲਾਂ ਬਿਜਲੀ, ਉੱਥੋਂ ਫਿਰ ਐਂ ਹੋਊ।
ਹਰ ਸਾਲ ਦਿੱਕਤ ਆਉਂਦੀ ਹੈ। ਪ੍ਰਬੰਧ ਕੀ ਨੇ ਜੀ, ਪ੍ਰਬੰਧ ਕੀ ਨੇ ਹਰ ਸਾਲ ਜਿਵੇਂ?
ਉਹੀ ਪ੍ਰਬੰਧ ਹੋ ਗਿਆ, ਪਹਿਲਾਂ ਗ੍ਰਿਡ 'ਚ ਆਊਗੀ ਜੀ, ਫਿਰ ਉਹ ਫਿਰ ਟਰਾਂਸਫਾਰਮਰ 'ਚ ਆ ਜਾਊਗੀ, ਫਿਰ ਉਹ ਅੱਗੇ ਮੋਟਰ ਵਾਲਾ ਜਾਊ, ਜਦੋਂ ਹਰੇ ਰੰਗ ਦਾ ਬਟਨ ਦੱਬ ਦੋਗੇ ਬਿਜਲੀ ਚੱਲ ਪਊਗੀ। ਆਹ ਆਹ ਸਿਸਟਮ ਹੈ ਜੀ।
ਸਰ, ਫੌਜ ਨੇ ਦਾਅਵਾ ਕੀਤਾ, ਸਰ ਸਰ ਇੱਕ ਮਿੰਟ।
ਪਹਿਲਾਂ ਹੀ ਪੁੱਛੀ ਜਾਂਦੇ, ਜਿੱਦੇ ਕੱਟ ਲੱਗ ਗਿਆ ਉਹਦੇ ਦੱਸਿਓ ਨਾ, ਸਾਰਾ ਪ੍ਰਬੰਧ ਕੀਤਾ ਹੋਇਆ, ਆਪਾਂ ਥਰਮਲ ਪਲਾਂਟ ਖਰੀਦ ਲਏ।
ਸਰ, ਫੌਜ ਨੇ ਦਾਅਵਾ ਕੀਤਾ।
ਹਾਂ, ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਨਹਿਰ ਦਾ, ਉਹਨਾਂ ਪਿੰਡਾਂ 'ਚ ਅਸੀਂ ਬਿਜਲੀ ਰਾਤ ਨੂੰ ਦੇਵਾਂਗੇ, ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ, ਨਾਲੇ ਨਾਲੇ ਕੱਸੀ ਵਾਲਾ।
ਮਾਨ ਸਾਹਿਬ, ਇੱਕ
ਕਹਿੰਦੇ ਵੀ ਪੰਜ ਵਜੇ ਦੀ ਬਜਾਏ ਤਿੰਨ ਵਜੇ ਵਿਹਲੇ ਹੋ ਜਾਣਗੇ। ਜਾਣਾ ਕਿੱਥੇ ਆ? ਕੁੰਡਾਂ ਤੇ ਜਾਣਾ ਬਹਿ ਕੇ, ਹਨਾ? ਜੇ ਨਹਿਰ ਵਾਲੇ ਪਾਣੀ ਨਾਲ ਪੂਰਾ ਨਹੀਂ ਹੁੰਦਾ, ਫਰਜ਼ ਕਰ ਲਓ ਚਾਰ ਕਿਆਰੇ ਰਹਿ ਗਏ ਨਹਿਰ ਵਾਲੇ ਪਾਣੀ ਨਾਲ ਦਿਨੇ, ਰਾਤ ਨੂੰ ਬਿਜਲੀ ਆਊਗੀ ਤਾਂ ਚਾਰ ਕਿਆਰੇ ਰਮਾਓਗੇ ਨਾ ਤੁਸੀਂ, ਦੁਬਾਰਾ ਥੋੜੀ ਛੱਡੋਗੇ ਸਾਰੇ ਖੇਤ 'ਚ, ਤਾਂ ਬਿਜਲੀ ਘੱਟ ਵਰਤੀ ਜਾਊਗੀ, ਥੱਲੋਂ ਪਾਣੀ ਘੱਟ ਵਰਤੀ।
ਮਾਨ ਸਾਹਿਬ, ਪਾਕਿਸਤਾਨ ਦਾ
ਮਾਨ ਸਾਹਿਬ, ਇੱਕ ਜਿਹੜਾ ਫਸਲ ਜਾਂ ਕਿਸਾਨਾਂ ਦੇ ਵਿੱਚ ਜਿਹੜਾ ਬੀਜਾਂ ਨੂੰ ਲੈ ਕੇ ਵੀ ਜਿਵੇਂ ਪੂਸਾ ਦੀ ਵੈਰਾਈਟੀ ਜਿਹੜੀ ਕਿਸਾਨ ਬੀਜ ਰਹੇ ਨੇ, ਪਰ ਸਰਕਾਰ ਸਿਫਾਰਸ਼ਾਂ ਜਿਹੜੀਆਂ ਦੂਸਰੇ ਬੀਜਾਂ ਦੀਆਂ ਕਰ ਰਹੀ ਹੈ।
ਸਰ ਖਰੀਦੀ ਜਾਊਗੀ ਸਰ?
ਪੂਸਾ ਨਹੀਂ ਖਰੀਦੋ, ਬਿਲਕੁਲ ਨਹੀਂ ਖਰੀਦੋ।
ਪਰ ਵੱਡੇ ਪੱਧਰ ਤੇ
ਇਹ ਪਹਿਲਾਂ ਹੀ ਕਹਿ ਚੁੱਕੇ ਹਾਂ ਅਸੀਂ, ਪੀ ਆਰ ਇੱਕ ਸੌ ਛੱਬੀ, ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤੀ ਜਿਹੜੀ ਮਰਜ਼ੀ ਲਾਓ, ਜਿਹੜੀਆਂ ਸ਼ਾਰਟ ਟਰਮ ਵੈਰਾਈਟੀਆਂ ਨੇ। ਪੂਸਾ ਇੱਕ ਸੌ ਬਵੰਜਾ ਦਿਨ ਲੈਂਦੀ ਹੈ, ਪੂਸਾ ਨਹੀਂ ਖਰੀਦਾਂਗੇ। ਜੇ ਕੋਈ ਪੂਸਾ ਬੀਜੂਗਾ ਤਾਂ ਉਹ ਆਪ ਜ਼ਿੰਮੇਵਾਰ ਹੋਊਗਾ, ਅਸੀਂ ਪਹਿਲਾਂ ਕਹਿ ਤਾ।
ਪਰ ਕਿਸਾਨਾਂ
ਸਰ, ਪੰਜਾਬ ਸਰਕਾਰ ਪੰਜਾਬੀਅਤ ਦੀਆਂ ਗੱਲਾਂ ਕਰਦੀ ਹੈ, ਪਰ ਉੱਥੇ ਆਪੋਜੀਸ਼ਨ ਐਲੀਗੇਸ਼ਨ ਲਗਾ ਰਹੀ ਹੈ।
ਕਿ ਜਿਹੜੀ ਲਾਰਜ ਸਕੇਲ ਇੰਡਸਟਰੀ ਹੈ, ਉਹਦੇ ਚੇਅਰਮੈਨ ਪੰਜਾਬ ਤੋਂ ਬਾਹਰ ਦੇ ਨੇ, ਤਾਂ ਮਤਲਬ ਕਿ
ਦੇਖੋ ਜੀ, ਉਹਨਾਂ ਨੂੰ ਤਾਂ ਕੁਝ ਨਾ ਕੁਝ ਕਹਿਣਾ ਹੀ ਹੁੰਦਾ ਹੈ। ਸੁਖਬੀਰ ਬਾਦਲ ਉਹਨੂੰ ਪੁੱਛੋ, ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਸੀ, ਉਹ ਦਿੱਲੀ ਤੋਂ ਲਿਆ ਕੇ ਲਾਇਆ ਸੀ ਇਹਨਾਂ ਨੇ ਵਾਈਸ ਚਾਂਸਲਰ।
ਨਹੀਂ, ਆਮ ਆਦਮੀ ਪਾਰਟੀ ਹਮੇਸ਼ਾ ਗੱਲ ਕਰਦੀ ਹੈ ਕਿ ਪੰਜਾਬੀਅਤ।
ਦੇਖੋ, ਨਹੀਂ ਨਹੀਂ, ਸਾਡਾ ਸਾਡਾ ਪੰਜਾਬੀਅਤ ਹੀ ਅਸੀਂ ਸਾਡੀ ਸਾਡੀ ਸਭ ਤੋਂ ਵੱਡੀ ਜਿਹੜੇ ਸਾਡਾ ਮਿਸ਼ਨ ਹੈ ਜੀ। ਕੱਲ ਵੀ ਸਾਢੇ ਚਾਰ ਸੌ ਨੌਕਰੀਆਂ ਦੇ ਕੇ ਆਏ ਤਾਂ ਨੌਕਰੀਆਂ 'ਚ ਵੀ ਕਹਿੰਦੇ ਹਰਿਆਣੇ ਨੂੰ ਦੇਤੀਆਂ, ਫਲਾਣੇ ਨੂੰ ਦੇਤੀਆਂ। ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ। ਔਰ ਅਸੀਂ ਪੰਜਾਬੀ ਵਾਸਤੇ ਟੈਸਟ ਵੀ ਪੰਜਾਹ ਨੰਬਰਾਂ ਦਾ ਕੀਤਾ ਹੋਇਆ, ਲਿਖਤੀ ਪਾਸ ਹੋਣਾ ਚਾਹੀਦਾ, ਲਿਖਤੀ, ਠੀਕ ਹੈ ਨਾ? ਸੋ ਸਕੂਲਾਂ ਨੂੰ ਵੀ ਅਪਡੇਟ ਕਰ ਰਹੇ ਹਾਂ, ਪੰਜਾਬੀ ਦੇ ਟੀਚਰ ਵੀ ਆ ਰਹੇ ਨੇ। ਪਹਿਲਾਂ ਤਾਂ ਐਮਏ ਪੰਜਾਬੀ ਕਰਨ ਵਾਸਤੇ ਕੋਈ ਪੰਜਾਬੀ ਯੂਨੀਵਰਸਿਟੀ 'ਚ ਕਲਾਸ 'ਚ ਐਡਮਿਸ਼ਨ ਨਹੀਂ ਲੈਂਦਾ ਸੀ ਐਮਏ ਪੰਜਾਬੀ ਕਰਨ ਵਾਸਤੇ ਕੋਈ। ਨਹੀਂ, ਮੈਨੂੰ ਜਵਾਬ ਦੇਣਾ। ਸੋ ਇਸ ਕਰਕੇ ਇਹਨਾਂ ਨੇ ਤਾਂ ਕੁਝ ਕਹਿਣਾ ਹੀ ਕਹਿਣਾ। ਇਹ ਤਾਂ ਹੈਲੀਕਾਪਟਰ ਕਹਿੰਦੇ ਨੇ, ਹੈਲੀਕਾਪਟਰ 'ਚ ਸਰਕਾਰ ਦਾ ਜੀ ਉਹ ਉਹ ਨਹੀਂ, ਉਹ ਆਪ ਪ੍ਰਾਈਵੇਟਾਂ 'ਚ ਜਾਂਦੇ ਆ।
ਨਹੀਂ, ਕੁਐਸਚਨ ਕੁਐਸਚਨ ਉਹ ਤਾਂ ਰੇਜ਼ ਕਰਦੇ ਆ ਨਾ ਕਿਉਂਕਿ ਆਮ ਆਦਮੀ ਪਾਰਟੀ ਪੰਜਾਬੀਅਤ ਦੀ ਗੱਲਾਂ ਕਰਦੀ ਹੈ ਕਿ
ਤੇ ਕਰਦੇ ਆ ਜੀ, ਅੱਜ ਵੀ ਪੰਜਾਬੀ ਹੈ ਤਾਂ ਮੈਂ ਪੰਜਾਬੀ 'ਚ ਹੀ ਬੋਲ ਰਿਹਾ ਹਾਂ।
ਨਹੀਂ, ਤੇ ਫਿਰ ਉਹ ਕਹਿ ਰਹੇ ਆ ਨਾ ਕਿ ਹਰ ਜਗ੍ਹਾ
ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਸਪੈਸ਼ਲਿਸਟ ਸਾਨੂੰ ਕਿਤੋਂ ਨਾ ਕਿਤੋਂ ਹੋਰ ਵੀ ਲਿਆਉਣੇ ਪੈਂਦੇ ਆ। ਸਪੈਸ਼ਲਿਸਟ ਨੇ ਸਾਡੇ ਪੰਜਾਬ ਦੇ ਬੰਦੇ ਬਹੁਤ ਸਾਰੇ ਹੋਰ ਸਟੇਟਾਂ 'ਚ ਵੀ ਲੱਗੇ ਹੋਏ ਨੇ। ਸੋ ਇਸ ਤਰ੍ਹਾਂ ਥੋੜੀ ਆਪਾਂ ਕੈਨੇਡਾ ਅਮਰੀਕਾ 'ਚ ਸਾਡੇ ਐਮਪੀ ਬਣ ਗਏ ਤੇ ਕੈਨੇਡਾ ਅਮਰੀਕਾ 'ਚ ਸਾਡੇ ਮੰਤਰੀ ਬਣ ਗਏ ਚਾਰ, ਤੇ ਫਿਰ ਉਹ ਆਪਾਂ ਉੱਥੇ ਵੀ ਕਰਦੀ ਲਾਗੂ ਕਰਦੀ ਹੈ।
ਮਤਲਬ ਪੰਜਾਬ।
ਉਹ ਤਾਂ ਕਹਿੰਦੇ, ਹਾਲਾਂਕਿ ਇਹ ਤਾਂ ਆਪਣੇ ਦੇਸ਼ ਤੋਂ ਨੇ, ਉਹ ਆਪ ਆਪਾਂ ਤਾਂ ਇੱਕ ਹੋਰ ਮੁਲਕ ਚੋਂ ਜਾ ਕੇ ਉੱਥੇ ਤਰੱਕੀਆਂ ਕੀਤੀਆਂ ਨੇ। ਵਧੀਆ ਗੱਲ ਹੈ ਕਿ ਸਾਡੇ ਬੰਦੇ ਜਿਹੜੇ ਨੇ ਉਹ ਮੇਅਰ ਵੀ ਨੇ, ਪੂਰੀ ਦੁਨੀਆ 'ਚ ਸਾਡੇ ਵੱਡੇ ਵੱਡੇ ਅਹੁਦਿਆਂ ਤੇ ਪੰਜਾਬੀ ਬੈਠੇ ਨੇ। ਜੇ ਉਹ ਵੀ ਐਂ ਡਿਸਕ੍ਰਿਮੀਨੇਸ਼ਨ ਕਰਨ ਲੱਗ ਜਾਣ ਵੀ ਨਹੀਂ ਇਹਨਾਂ ਨੂੰ ਨਹੀਂ ਦੇਣਾ ਜਾਂ ਇਹਨਾਂ ਨੂੰ ਕੋਈ ਕੋਈ ਰੇਸਿਜ਼ਮ ਕਰਨਾ, ਉਹ ਇਦਾਂ ਨਹੀਂ ਚੱਲਦਾ।